ਸੰਵਿਧਾਨ ਵੀ ਕਹਿੰਦਾ ਬੰਦੀ ਸਿੰਘ ਬਾਹਰ ਹੋਣ, ਪਰ ਸਰਕਾਰਾਂ ਦੀ ਮਾੜੀ ਨੀਤੀ। ਜਿਹੜੀ ਇੱਥੇ ਦੇ ਪ੍ਰਬੰਧ ਵਾਲੀ ਗੱਲ ਆ, ਪ੍ਰਬੰਧ ਤੇ ਹੁਣ ਜਿਹੜੇ ਬੰਦਿਆਂ ਨੇ ਇੱਥੇ ਮੋਰਚਾ ਲਵਾਇਆ, ਸਾਰੇ ਰਾਜਨੀਤੀ 'ਚ ਵੜ ਗਏ, ਕਿਉਂਕਿ ਸਾਡੇ ਤੇ ਇਸ ਮੋਰਚੇ ਤੇ ਵੀ ਰਾਜਨੀਤੀ ਹੈਵੀ ਹੋ ਗਈ। ਹੁਣ ਜਿਹੜਾ ਕੋਈ ਵੀ ਸੱਚੇ ਦਿਲੋਂ ਮੋਰਚੇ ਨੂੰ ਪਿਆਰ ਕਰਕੇ ਰਾਜੀ ਨਹੀਂ, ਮੋਰਚਾ ਇੱਥੇ ਲਾ ਲਿਆ। ਹੁਣ ਜਿਹੜੀ ਤੁਸੀਂ ਕਮੇਟੀ ਵਾਲੇ ਦੀ ਗੱਲ ਕਰਦੇ, ਮਸਾਂ ਹੀ ਜੇ ਦਿਨੇ ਪੰਜ ਚਾਰ ਮੈਂਬਰ ਆਉਂਦੇ, ਅੱਧੇ ਤੋਂ ਵੱਧ ਤੇ ਪਤਾ ਹੀ ਨਹੀਂ ਕਿੱਥੇ ਆ।
ਜੀ ਜੀ
33 34 ਮੈਂਬਰੀ ਕਮੇਟੀ ਸੀ ਮੋਰਚੇ ਦੀ। ਉਹਨਾਂ ਦੇ ਵਿੱਚ ਮੇਰੇ ਖਿਆਲ 'ਚ ਇੱਥੇ ਪੰਜ ਛੇ ਬੰਦੇ ਜਿਹੜੇ ਅਸੀਂ ਦੇਖਦੇ ਜਿਹੜੇ ਗੇੜਾ ਗੂੜਾ ਲਾਉਂਦੇ ਆ, ਉਹਨਾਂ ਚੋਂ 30 ਕੁ ਬੰਦੇ ਤੇ ਇੱਥੇ ਆਉਂਦੇ ਹੀ ਕੋਈ ਨਹੀਂ। ਪੰਜ ਛੇ ਬੰਦੇ ਆ ਜਿਹੜੇ ਇੱਥੇ ਗੇੜਾ ਗੂੜਾ ਮਾਰ ਜਾਂਦੇ ਵਿਚਾਰੇ, ਤੇ ਦੱਸੋ ਕੀ ਕਰੇ। ਤੇ ਬਾਕੀ ਜਿਹੜੀ ਸਾਡੀ
ਉਹ ਵੀ ਇੱਥੇ ਲੋਕਲ ਆ ਤਾਂ ਆ ਜਾਂਦੇ ਆ।
ਲੋਕਲ ਲਾ ਲਓ ਜਾਂ ਜਿਹੜਾ ਗੇੜਾ ਮਾਰਨ ਆ ਜਾਂਦੇ, ਚਲੋ ਚੰਗੀ ਗੱਲ ਆ, ਪਰ ਜਿਹੜਾ ਪ੍ਰਬੰਧ ਜਿਵੇਂ ਚਲਾਇਆ ਸੀ ਇਹਨਾਂ ਨੇ, ਉਹਨਾਂ ਚੋਂ ਅੱਧੇ ਤੋਂ ਵੱਧ ਬੰਦੇ ਤੇ ਦੇਖੀ ਨਹੀਂ ਕਦੀ, ਆਪ ਆਪਣੇ ਘਰਾਂ 'ਚ ਬੈਠੇ ਆ। ਤੇ ਜਿਹੜੇ ਹੋਰ ਬੜੇ ਲੀਡਰ ਸੀ ਸਾਡੇ ਸਿਆਸੀ, ਜਿਨ੍ਹਾਂ ਨੇ ਮੋਰਚਾ ਇੱਥੇ ਇਸ ਟਾਈਮ ਲਵਾਇਆ, ਇੱਥੇ ਆ ਕੇ ਸਟੇਜਾਂ ਤੇ ਬੜਾ ਕੁਝ ਬੋਲੇ, ਸਭ ਘਰਾਂ ਨੂੰ ਭੱਜ ਗਏ।
ਜੀ ਜੀ ਜੀ।
ਕਿਉਂਕਿ ਮੋਰਚਾ ਤੇ ਇੱਕ ਜਾਗਦੇ ਜ਼ਮੀਰਾਂ ਵਾਲਿਆਂ ਦਾ, ਜਾਗਦੀ ਜ਼ਮੀਰ ਲਾ ਲਓ ਜਾਂ ਆਪਣੀ ਅਣਖ ਲਾ ਲਓ, ਉਹਨਾਂ ਦਾ ਮੋਰਚਾ ਹੈ। ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਪਤਾ ਨਹੀਂ ਹੈ ਮੋਰਚੇ ਬਾਰੇ। ਦੇਖੋ, ਜਦੋਂ ਮੋਰਚਾ ਲਾਇਆ ਸੀ, ਲੱਖਾਂ ਦਾ ਇਕੱਠ ਹੋਇਆ ਇੱਥੇ।
ਜੀ।
ਉਹੀ ਲੋਕ ਅੱਜ ਮੋਰਚੇ ਤੋਂ ਪਿੱਛੇ ਹਟੇ ਆ।
26 ਜਨਵਰੀ ਨੂੰ ਇਕੱਠ ਵੇਖਣ ਵਾਲਾ ਸੀ।
ਕਿੱਡਾ ਇਕੱਠ ਸੀਗਾ ਅੱਜ ਨਿਹੰਗ ਸਿੰਘ ਜਥੇਬੰਦੀ ਆ, ਸਾਡੀ ਜਥੇਬੰਦੀ, ਬਾਬਾ ਰਾਜਾ ਰਾਜ ਸਿੰਘ, ਹੋਰ ਜਥੇਬੰਦੀਆਂ ਵਿਚਾਰੀਆਂ ਤਿੰਨ ਚਾਰ ਦੇ ਲੋ।
ਜੀ।
ਆਪਾਂ ਇਹ ਨਹੀਂ ਕਹਿ ਸਕਦੇ ਮੋਰਚਾ ਛੋਟਾ ਹੈ। ਇਸ ਟਾਈਮ ਘੱਟੋ ਘੱਟ ਵੀ 80 90 ਘੋੜੇ ਇੱਥੇ ਨਿਹੰਗਾ ਸਿੰਘਾਂ ਦੇ 80 90 ਘੋੜੇ ਪੜਾਅ ਤੇ, ਘੱਟੋ ਘੱਟ ਵੀ 200 150 ਨਿਹੰਗ ਸਿੰਘ ਹਰ ਵੇਲੇ ਰਹਿੰਦਾ ਮੋਰਚੇ ਤੇ।
ਹੈਗੇ ਆ। ਹਾਂ, ਤੁਹਾਡੇ ਪੜਾਅ ਤੇ ਆ।
ਬਾਕੀ ਯੂਥ ਵੀ ਹੈਗਾ, ਬਜ਼ੁਰਗ ਵੀ ਹੈਗੇ ਆ। ਤੇ ਪਰ ਆਪਾਂ ਮੋਰਚੇ ਨੂੰ, ਜੇ ਤੁਸੀਂ ਬੰਦੀ ਸਿੰਘਾਂ ਨੂੰ ਪਿਆਰ ਕਰਦੇ ਜੇ, ਜੇ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਜੇ, ਤੇ ਜੇ ਬੇਅਦਬੀਆਂ ਦਾ ਇਨਸਾਫ ਲੈਣਾ ਚਾਹੁੰਦੇ, ਇਸ ਮੋਰਚੇ 'ਚ ਆਓ। ਘਰਾਂ 'ਚ ਬਹਿ ਕੇ ਅਸੀਂ ਬੜੇ ਕਮੈਂਟ ਕਰ ਸਕਦੇ, ਬੜਾ ਕੁਝ ਬੋਲਦੇ ਆ, ਸਾਡੇ ਵਿਦੇਸ਼ਾਂ ਵਾਲੇ ਕਿੰਨਾ ਬੋਲਦੇ ਆ। ਹਰ ਬੰਦਾ ਪਰ ਆਪਣੀ ਲੜਾਈ ਲੜ ਰਿਹਾ, ਬੰਦੀ ਸਿੰਘਾਂ ਦੀ ਲੜਾਈ ਕੋਈ ਨਹੀਂ ਲੜ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਆਪਣਾ ਗੁਰੂ ਮੰਨਦੇ ਆ, ਤੇ ਉੱਥੇ ਉਹਦੇ ਬੇਅਦਬੀਆਂ ਦੇ ਇਨਸਾਫ ਲਈ ਮੋਰਚਾ ਲੱਗਾ ਹੈ।
ਤੁਹਾਨੂੰ ਨਹੀਂ ਲੱਗਦਾ ਜਥੇਦਾਰ ਸਾਹਿਬ, ਜਿੱਦਾਂ ਵੀ ਪ੍ਰਬੰਧਕ ਜਨ ਜਿਹੜੇ ਪਿੱਛੇ ਪਿਛਾਂਹ ਪੈਰ ਪੁੱਟ ਰਹੇ ਆ, ਉਹ ਮੋਰਚਾ ਹੌਲੀ ਹੌਲੀ ਉਹ ਕਹਿੰਦੇ ਵੀ ਗਲੋਂ ਲਹਿ ਹੀ ਜਾਵੇ ਸਾਡੇ, ਜਾਂ ਸਰਕਾਰ ਆਪੇ ਉਹ ਚੁਕਾ ਹੀ ਦੇਵੇ। ਜਿਵੇਂ ਇੱਕ ਪਾਸੋਂ ਲਾਂਘਾ ਖੁੱਲ ਗਿਆ ਤੇ ਦੂਜੇ ਪਾਸੋਂ ਵੀ ਕਹਿੰਦੇ ਵੀ ਕਿਤੇ ਸਰਕਾਰ ਮਾੜਾ ਮੋਟਾ ਆਪ ਹੀ ਹਿੱਲਾ ਵਸੀਲਾ ਕਰਕੇ ਮੋਰਚਾ ਚੁਕਾ ਦੇਵੇ ਤੇ ਅਸੀਂ ਕਵਾਂਗੇ ਸਰਕਾਰ ਨੇ ਚੁਕਾਇਆ ਜੀ, ਅਸੀਂ ਤੇ ਕਰ ਨਹੀਂ ਕੋਈ ਸਕੇ, ਹਨਾ? ਕਿਤੇ ਇਦਾਂ ਦਾ ਪਲੈਨਿੰਗ ਤਾਂ ਨਹੀਂ ਅੰਦਰ ਖਾਤੇ ਚੱਲਦੀ ਪਈ ਸਰਕਾਰ ਨਾਲ ਰਲ ਕੇ ਕੋਈ?
ਨਹੀਂ, ਇਹ ਤੇ ਹੁਣ ਉਹੀ ਜਵਾਬ ਦੇ ਸਕਦੇ ਆ ਵੀ ਗੱਲ ਇਹ ਨਾ ਜਿਹੜੇ ਹਿਸਾਬ ਨਾਲ ਹੁਣ ਇੱਥੇ ਦੇਖੋ, ਇੱਥੇ 32 33 ਮੈਂਬਰੀ ਕਮੇਟੀ ਸੀਗੀ।
ਨਹੀਂ, ਨੀਅਤ ਤਾਂ ਪਤਾ ਲੱਗਦਾ ਕਈ ਵਾਰੀ।
ਉਹਨਾਂ ਕਮੇਟੀ ਦੇ ਮੇਰੇ ਖਿਆਲ 'ਚ ਵੀ ਪੰਜ ਚਾਰ ਜਾਣੇ ਜਿਹੜੇ ਇੱਥੇ ਆਉਂਦੇ ਜਾਂਦੇ ਆ, ਬਾਕੀਆਂ ਦਾ ਪਤਾ ਹੀ ਨਹੀਂਗਾ।
ਜੀ।
ਠੀਕ ਹੈ ਨਾ? ਇਹ ਤੇ ਫਿਰ ਉਹਨਾਂ ਦੀ ਮਨਸਾ ਮਾੜੀ ਲਾ ਲਓ ਤੁਸੀਂ।
ਕਿਉਂਕਿ ਜਦੋਂ ਆਪਾਂ ਮੋਰਚਾ ਲਾਇਆ ਹੈ, ਤੁਸੀਂ ਕਮੇਟੀ ਮੈਂਬਰ ਸੀਗੇ, ਤੁਸੀਂ ਕਿੱਥੇ ਆ? ਇਸ ਕਰਕੇ ਲੋਕਾਂ ਨੂੰ ਸਵਾਲ ਪੁੱਛਣੇ ਚਾਹੀਦੇ।